3 ਸਾਲ ਬਾਅਦ ਆਪਾਂ ਨੈਸ਼ਨੈਲਿਟੀ ਅਪਲਾਈ ਕਰ ਸਕਦੇ ਹਾਂ ਜਰਮਨੀ ਦੇ ਵਿੱਚ ਤੇ 3 ਸਾਲ ਬਾਅਦ ਹੀ ਆਪਾਂ ਖੁੱਲ੍ਹਾ ਵੀਜ਼ਾ, ਜਿਹਨੂੰ ਆਪਾਂ Niederlassungserlaubnis ਕਹਿੰਦੇ ਆ, ਉਹ ਅਪਲਾਈ ਕਰ ਸਕਦੇ ਹਾਂ। ਪਰ ਕੌਣ ਲੋਕ ਕਰ ਸਕਦੇ ਨੇ? ਜਿਨ੍ਹਾਂ ਦੇ ਲਾਈਫ ਪਾਰਟਨਰ, ਯਾਨੀ ਕਿ ਹਸਬੈਂਡ ਜਾਂ ਫਿਰ ਵਾਈਫ, ਜਿਨ੍ਹਾਂ ਕੋਲ ਜਰਮਨੀ ਦੀ ਨੈਸ਼ਨੈਲਿਟੀ ਆ ਤੇ ਜਰਮਨ ਦੇ ਨਾਗਰਿਕ ਆ, ਉਹਨਾਂ ਦੇ ਫਿਰ ਜਿਹੜਾ ਪਾਰਟਨਰ ਆ ਜਰਮਨੀ ਦੇ ਵਿੱਚ, ਉਹ ਇੱਥੇ 3 ਸਾਲ ਬਾਅਦ ਨੈਸ਼ਨੈਲਿਟੀ ਅਪਲਾਈ ਕਰ ਸਕਦੇ ਤੇ 3 ਸਾਲ ਬਾਅਦ ਹੀ ਖੁੱਲ੍ਹਾ ਵੀਜ਼ਾ ਅਪਲਾਈ ਕਰ ਸਕਦੇ ਆ। ਹੁਣ ਜਿਨ੍ਹਾਂ ਭੈਣ ਭਰਾਵਾਂ ਦੇ ਕੋਲ ਜਰਮਨੀ ਦੇ ਵਿੱਚ ਪੈਰਾਗ੍ਰਾਫ 28 ਵਾਲਾ ਵੀਜ਼ਾ ਆ, ਜਿਨ੍ਹਾਂ ਦੇ ਲਾਈਫ ਪਾਰਟਨਰ ਜਰਮਨ ਆ, ਜੇ ਉਹਨਾਂ ਨੇ ਖੁੱਲ੍ਹਾ ਵੀਜ਼ਾ ਅਪਲਾਈ ਕਰਨਾ ਆ, Niederlassungserlaubnis apply ਕਰਨੀ ਆ, ਤੇ ਫਿਰ ਉਹਨਾਂ ਨੂੰ ਉਹਦੇ ਲਈ ਚਾਹੀਦਾ ਆ Sprachzertifikat, ਯਾਨੀ ਕਿ ਲੈਂਗੁਏਜ ਸਰਟੀਫਿਕੇਟ, ਤੇ ਬਾਕੀ ਜਿਹੜਾ ਆਪਣਾ ਖਰਚਾ ਉਹ ਆਪ ਕਰ ਸਕਦੇ ਹੋਣ, ਜੌਬ ਸੈਂਟਰ ਤੋਂ ਲੈ ਕੇ ਆਪਣਾ ਖਰਚਾ ਨਾ ਕਰਦੇ ਹੋਣ, ਪੈਸੇ ਲੈ ਕੇ ਉਹ ਆਪਣਾ ਘਰ ਦਾ ਗੁਜ਼ਾਰਾ ਨਾ ਕਰਦੇ ਹੋਣ। ਤੇ ਜੇ ਉਹਨਾਂ ਨੇ ਹੁਣ ਆਪਣਾ ਨੈਸ਼ਨੈਲਿਟੀ ਅਪਲਾਈ ਕਰਨੀ ਆ ਤੇ ਰਿਕੁਆਇਰਮੈਂਟ ਫਿਰ ਸੇਮ ਹੀ ਆ, ਇਹ ਆਪਣਾ ਖਰਚਾ ਆਪ ਕਰਨਾ ਆ ਤੇ ਲੈਂਗੁਏਜ ਸਰਟੀਫਿਕੇਟ ਦੇ ਨਾਲ ਫਿਰ ਆਪਾਂ ਨੂੰ ਚਾਹੀਦਾ ਹੈ ਇੱਕ Einbürgerungstest, ਜਿਹੜਾ ਆਪਾਂ ਨੂੰ ਕਰਨਾ ਪੈਂਦਾ ਆ, ਤੇ ਉਹ ਕਰਕੇ ਫਿਰ ਆਪਾਂ 3 ਸਾਲ ਬਾਅਦ ਹੀ ਨੈਸ਼ਨੈਲਿਟੀ ਅਪਲਾਈ ਕਰ ਸਕਦੇ ਹਾਂ ਜਰਮਨੀ ਦੇ ਵਿੱਚ, ਜੇ ਸਾਡਾ ਲਾਈਫ ਪਾਰਟਨਰ ਜਰਮਨੀ ਦੇ ਵਿੱਚ, ਆਈ ਰਿਪੀਟ, ਜੇ ਸਾਡਾ ਲਾਈਫ ਪਾਰਟਨਰ ਜਰਮਨੀ ਦੇ ਵਿੱਚ, ਜਿਹਦੇ ਕੋਲ ਜਰਮਨ ਦੀ ਨਾਗਰਿਕਤਾ ਆ, ਜਰਮਨ ਦੀ ਨੈਸ਼ਨੈਲਿਟੀ ਆ। ਠੀਕ ਆ ਜੀ। ਜੇ ਜਾਣਕਾਰੀ ਸਹੀ ਲੱਗੀ ਤਾਂ ਹੀ ਅੱਗੇ ਸ਼ੇਅਰ ਕਰਿਓ ਤੇ ਆਪਾਂ ਮਿਲਦੇ ਜੇ ਰੱਬ ਮਿਲਾਵੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜਿਉਂਦੇ ਵਸਦੇ ਰਹੋ।